ਪ੍ਰਤੀਨਿਧੀ ਕਿ ਕਿ ਉਹ ਹੋਰ ਅੱਗੇ ਕਿਸੇ ਨੂੰ ਸਪਲਾਈ ਕਰਦੇ ਸੀ ਦੇਖੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਇਹ ਲਖਨਊ ਯੂਪੀ ਦਾ ਇੱਕ ਬੰਦਾ ਕੰਟੈਕਟ ਉਹਨਾਂ ਦੇ ਵਿੱਚ ਆਇਆ ਜਿੱਤੇ ਕੰਮ ਕੀਤਾ ਜਾ ਰਿਹਾ ਔਰ ਉਸ ਦੇ ਤਹਿਤ ਹੀ ਇਹ ਕਿ ਨਹੀਂ ਗੜੀ ਸਸਟੇਨਡ ਇੰਟਰੋਗੇਸ਼ਨ ਦੇ ਉੱਤੇ ਗੱਲ ਚੱਲੀ ਸੀਗੀ ਇਹ ਕਿ ਇਹਦਾ ਜਿਹੜਾ ਇੱਕ ਹੋਰ ਪਿਸਤਲ ਇੱਥੇ ਪਿਆ ਜੇ ਪਹਿਲਾਂ ਰਿਕਵਰ ਹੋ ਚੁੱਕੀ ਹੈ ਜੀ ਉਹ ਉਸੇ ਸਿਲਸਲੇ 'ਚ ਹੀ ਇਹ ਸਾਰਾ ਜਿਹੜੀ ਹੈ ਇਨਵੈਸਟੀਗੇਸ਼ਨ ਅੱਗੇ ਚਲਾ ਰਹੇ ਹਾਂ ਅੱਛਾ ਸਰ ਲਾਰੈਂਸ ਦਾ ਬੰਦਾ ਤੁਸੀਂ ਉਹਦੀ ਦੱਸਿਆ ਸੀ ਕਿ ਇਹਦਾ ਕੋਈ ਲਿੰਕ ਸਟੈਬਲਿਸ਼ ਹੈ ਵੀ ਲਾਰੈਂਸ ਦੇ ਦੇਖੋ ਉਦੋਂ ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਸੀ ਅੰਦਾਰ ਪੁਲਿਸ ਤੇ ਇਹੀ ਕਹਿ ਰਹੀ ਵੀ ਹਾਂ ਉਦੋਂ ਉਹਨਾਂ ਦੇ ਬੰਦਿਆਂ ਨਾਲ ਇਹਦਾ ਲਿੰਕ ਪਾਇਆ ਗਿਆ ਸੀ ਜਦੋਂ ਉਹਨਾਂ ਨੇ ਅਰੈਸਟ ਕੀਤਾ ਸੀ ਇਹ ਮੁਕਦਮਾ ਨੰਬਰ 17 2024 ਦਾ 25 ਆਰਮਜ਼ਟ ਦਾ ਥਾਣਾ ਗਵਾ ਟੋਲੀ ਹੈ ਇੰਦੌਰ ਮਧਿਆ ਪ੍ਰਦੇਸ਼ ਦੇ ਵਿੱਚ ਉੱਥੇ ਅਰੇਸਟ ਹੋਇਆ ਸੀਗਾ ਅੱਛਾ ਸਰ ਹੁਣ ਇਹ ਜਿਹੜੇ ਦੋ ਬੰਦਿਆਂ ਦਾ ਕਾਰਨਾਮਾ ਸੀ ਉਹਦੇ ਬਾਰੇ ਕੁਝ ਪਤਾ ਲੱਗਾ ਉਹ ਸਾਡੇ ਧਿਆਨ ਚਾ ਜੀ ਉਹ ਮੈਂ ਸਾਨੀ ਮੀਡੀਆ ਨਾਲ ਸ਼ੇਅਰ ਕਰ ਸਕਦਾ ਬੰਦਿਆਂ ਵਾਸਤੇ ਫਿਰ ਇੱਕ ਪ੍ਰੋਬਲਮ ਹੋ ਜਾਂਦੀ ਹੈ ਕੱਲ ਨੂੰ ਉਹਨਾਂ ਦੀ ਸਿਕਿਉਰਿਟੀ ਵਾਰ ਐਵੇਂ ਕੋਈ ਇਹੋ ਜੀ ਗੱਲ ਰਿਵੀਲ ਹੋ ਜੇ ਤੇ ਕੱਲ ਨੂੰ ਕਿਸੇ ਦਾ ਨੁਕਸਾਨ ਨਾ ਹੋ ਅੱਛਾ ਸਰ ਇਹਨਾਂ ਦੀ ਗੈਸਹੀ ਕਹਿੰਦੇ ਹੋ ਵੀ ਸਾਥੀ ਨੇ ਕੋਈ ਇਹਨਾਂ ਦੇ ਹੋਰ ਸਾਥੀਆਂ ਦੀ ਪਛਾਣ ਹੋਊਗੀ ਔਰ ਕਿੱਡਾ ਵੱਡਾ ਗੈਂਗ ਸੀ ਇਹ ਜਿਹੜੇ 4 ਤਾਂ ਇਹ ਬੰਦੇ ਫੜੇਗੇ ਇਹ ਜਿਹੜਾ ਤਿੰਨੇ ਦੇ ਨਾਲ ਦੇ ਚੌਥਾ ਇਹ ਇਕ ਦੋ ਬੰਦੇ ਹੋਰ ਸਾਡੇ ਧਿਆਨ ਚ ਆਏ ਜਿਹੜੇ ਇਹਨਾਂ ਨਾਲ ਲਿੰਕ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਸਰਕਾਰੀ ਕੰਮਕਾਜੀ ਸੰਗਤ ਉਹਦੀ ਕਾਫੀ ਸਟ੍ਰੀਟ ਗੈਂਗ ਸੀ ਜਿਹਨੂੰ ਕਾਰਵਾਈ ਦੇਖੋ ਮੈਂ ਤਾਂ ਇਹਨੂੰ ਬਹੁਤ ਅੱਛੀ ਸਫਲਤਾ ਮੰਨਦਾ ਬਿਕੋਜ਼ ਆਪਣਾ ਏਰੀਆ ਨੂੰ ਆਪਾਂ ਜਦੋਂ ਇਹ ਕ੍ਰਿਮੀਨਲਸ ਘੁੰਮ ਰਹੇ ਸਾਡੇ ਏਰੀਆ ਜਾਂ ਅਡਜੋਇਨਿੰਗ ਏਰੀਆ 'ਚ ਉਹਦੇ ਵਾਸਤੇ ਖਤਰਾ ਹੀ ਬਣਦੇ ਆ ਸਮਾਜ ਵਾਸਤੇ ਕਿਤੇ ਨਾ ਕਿਤੇ ਇਹਨਾਂ ਦੀ ਆਪਸ 'ਚ ਇੰਟਰ ਗੈਂਗ ਹੋਵੇ ਜਾਂ ਕਿਸੇ ਹੋਰ ਸਪਾਰੀ ਲੈ ਕੇ ਕੋਈ ਇਹੋ ਜਿਹੇ ਕੰਮ ਕਰ ਦਿੰਦੇ ਇਹੋ ਜਿਹੇ ਕ੍ਰਿਮੀਨਲਸ ਸੋ ਇਹ ਬੜੀ ਵੱਡੀ ਪ੍ਰੋਵੈਂਸ਼ਨ ਹੈ ਐਂਡ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਸਰ ਇੱਕੋ ਹੀ ਵੀ ਆਪਣੇ ਅੱਜ ਇੱਥੇ ਕਮੈਂਡੈਂਟ ਕੰਟਰੋਲ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਅਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨਟੋਰੀਅਸ ਕ੍ਰਿਮੀਨਲ ਨੇ ਕਾਫੀ ਗੈਂਗ ਬਸਟ ਕੀਤੇ ਗਏ ਨੇ ਉਸ ਤੋਂ ਇਲਾਵਾ ਹਰਨ ਦੀ ਰਿਕਵਰੀ ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਉਸੇ ਲੜੀ ਦੇ ਸਹਤ ਜਿਹੜਾ ਸ਼ਿਵਮ ਐਲੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡਾ ਨਾਲ ਸ਼ੇਅਰ ਵੀ ਕੀਤਾ ਸੀ ਫੜਿਆ ਗਿਆ ਸੀ ਇਹਨਾਂ ਦੇ ਗੈਂਗ ਤੋਂ 6 ਬੰਦੇ 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ ਇਹਦੇ ਪੁਛਗੀਚ ਬੜੀ ਸਸਟੇਨ ਚੱਲੀ ਕਿ ਉਹ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਹੈ ਨੋਟੋਰੀਅਸ ਕ੍ਰਿਮੀਨਲ ਹੈ ਉਹਦੀ ਪੁਛਗੀਚ ਇਹ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ ਉਹ ਕਿਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛੁਪਾਇਆ ਹੋਇਆ ਹੈ ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਟੀ ਕੰਪਲੀਟ ਕੀਤੀ ਗਈ ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਨਸਟੇਬਲ ਹੈ ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹਲਦੀ ਵੀ ਹੈ ਤੋ ਪ੍ਰਭਜੋਤ ਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ-ਗੁੱਥਾ ਹੋ ਗਿਆ ਆਪਸ ਵਿੱਚ ਤੇ ਇਹਨੇ ਦੇ ਵਿੱਚ ਉਹ ਖਿੱਚ ਰਿਆ ਸੀ ਇਹਨੂੰ ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ ਤੇ ਕੇਵਲ ਕ੍ਰਿਸ਼ਨ ਐਸਐਸਏ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜੇ ਉਹਨੇ ਆਪਣੇ 9mm ਪਿਸਟਲ ਜਿਹੜਾ ਸਰਕਾਰੀ ਉਹ ਚੋਂ ਰਾਉਂਡ ਚਲਾਇਆ ਜਿਸੋਕੇ ਇਹਦੇ ਲਾਤੇ ਲੱਗੀ ਔਰ ਇਹਦਾ ਜ਼ਖਮੀ ਹੋ ਗਿਆ ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਬੇਸਿਕਲੀ ਇਹ ਜਿਹੜਾ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਜਿਹਨੇ ਪਹਿਲਾਂ ਵੀ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ ਔਰ ਜਿਹੜਿਆ ਇੰਦੌਰ ਤੇ ਹੋਰ ਅਲੱਗ-ਅਲੱਗ ਛਾਟਾ ਸੋਦਰ ਅਮਰਸਰ ਦੇ ਵਿੱਚ ਇਹ ਆਰਮ ਜੈਕ ਦੇ ਪੁਰਾਣੇ ਮੁਕਦਮੇ ਦਰਜ ਨੇ ਇਹ ਆਪਣਾ ਗੈਂਗ ਬਣਾ ਕੇ ਹੁਣੇ ਸੁਪਰਮੇਸੀ ਕੈਮ ਕਰਨਾ ਚਾਹੁੰਦਾ ਸੀ ਸੋ ਇਹ ਮੈਂ ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ 6 ਪਿਸਟਲ ਜਿਵੇਂ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਨੇ ਥੈਟ ਮੀਨਸ ਫਾਇਰ ਪਾਵਰ ਵੀ ਇਨਾਂ ਕੋ ਕਾਫੀ ਸੀਗੀ ਸੋ ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਔਰ ਡਰੱਗਜ਼ ਦੇ ਅਗੇਂਸਟ ਜਿਹੜੀ ਝੰਗ ਹੈ ਉਹ ਇਦਾਂ ਹੀ ਜਾਰੀ ਰਹੇਗੀ ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ ਜਿਸ ਡੀਸੀਪੀ ਰਵਿੰਦਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਹਰਮਿੰਦਰ ਜੀ ਔਰ ਇਨਸਪੈਕਟਰ ਮੋਲਕ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ ਔਰ ਸਾਨੂੰ ਫਖਰ ਹੈ ਕਿ ਇਹ ਸਾਰੇ ਆਫੀਸਰਸ ਐਨੀ ਮੈਂਥ ਕਰਦੇ